ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ, ਕਿਰਪਾ ਮਾਲਕ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਗੁਰਜੰਟ ਸਿੰਘ ਢਿੱਲੋਂ ਆ ਜੀ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ। ਨੇੜੇ ਪਿੰਡ ਬਾਈ?
ਨੇੜੇ ਬੁਰਜ ਰਹਿ ਗਿਆ ਲੱਦੇ ਵਾਲਾ, ਇੱਧਰ ਉਧਰ ਚੀਤਾ ਰਹਿ ਗਿਆ, ਰਾਜ ਭਗਤਾ।
ਭਗਤਾ ਬਾਈ ਦਾ ਵੀ ਨੇੜੇ ਆ। ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 6283740133।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਾ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਵੀਰੇ।
ਦੂਜਾ ਸੂਆ। ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 4-5 ਦਿਨ ਜੀ। ਬੱਚਾ ਇਹਦੇ ਮਗਰ ਆਵੇ।
4-5। ਬੱਚਾ ਬੱਚਾ ਕਿ ਬੱਚੀ ਆ?
ਬੱਚਾ ਜੀ, ਬੱਚਾ।
ਬੱਚਾ ਦੇਤਾ। ਠੀਕ ਆ। ਨਾੜੂਆ ਨਾਲ ਹਨਾ।
ਹਾਂਜੀ।
ਠੀਕ ਆ ਬਾਈ। ਕਿੰਨਾ ਬੌਲਾ ਹਾਜ਼ਰ ਆ ਹੁਣ?
ਇਹਦੇ ਥੱਲੇ 20-22 ਕਿਲੋ ਹੋਊਗਾ, 22 ਹੋਊਗਾ, 20 ਮੰਨ ਕੇ ਚੱਲੇ ਅਗਲਾ ਜੀ। ਹਾਂ, ਅਗਲਾ ਆ ਕੇ ਤੋਲ ਲੈ, ਕੰਡਾ ਆਪਦਾ ਲੈ ਆਵੇ ਜੇ 20 ਤੋਂ ਘੱਟ ਹੋਵੇ ਤਾਂ।
ਠੀਕ ਆ ਬਾਈ। ਠੀਕ ਆ ਬਾਈ। ਹੁਣ ਜਿਹੜੀ ਬਾਈ ਟਾਈਮ ਆ ਵੀਡੀਓ ਬਣਾਉਣ ਦਾ ਟਾਈਮ ਦੱਸਦੇ ਆ, 11:53 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਾਈ। ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ, ਕਿਆ ਬਾਤ ਆ। ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਦੇਖੋ ਬਾਈ ਕਿਆ ਬਾਤ। ਫਿਕਸ ਜਿਹਾ ਆਰਡਰ ਆ ਨਾ, ਉਹ ਵੀ ਐ ਟੁੱਟਮਾ ਜਾਂ ਲੇਵਾ ਨਹੀਂ ਹੈਗਾ ਬਾਈ, ਫਿਕਸ ਜਿਹਾ ਆਰਡਰ ਆ।
ਹਾਂ ਵੀਰੇ। ਨਾ ਨਾ ਨਾ, ਬਾਕੀ ਚਵਾਈ ਚੂਈ ਬਾਹਲੀ ਜ਼ਿਆਦਾ ਸੋਹਣੀ ਹੈ।
ਸ਼ਾਮ ਨੂੰ। ਠੀਕ ਆ ਬਾਈ। ਕਿੰਨੇ ਵਜੇ ਚੋਈ ਸੀ ਸਵੇਰੇ ਬਾਈ?
ਸਾਢੇ ਕੁ ਪੰਜ ਛੇ ਵੱਜ ਜਾਂਦੇ ਆ ਵੀਰੇ।
ਠੀਕ ਆ, 5:30 6 ਵਜੇ ਚਵਾਈ ਬਾਈ ਇਹਦੀ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਆਰਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਨਾੜਾਂ ਨੂੜਾਂ ਦੇ, ਨਾੜਾਂ ਨੂੜਾਂ ਫੁੱਲ ਆ, ਕੱਲਾ ਕੱਲਾ ਥਣ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸਮੀ ਪਲੀ ਫੁੱਲ ਆ, ਰਾਜੀ ਫੁੱਲ ਆ, ਫੇਸ ਬੜਾ ਪਿਆਰਾ, ਛੋਟਾ ਛੋਟਾ ਕੰਨ, ਫੁੱਲ ਬਰੀਡ ਆ ਬਾਈ ਬੈਠ ਤੇ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ, ਸਮੀ ਪਲੀ ਵੀ ਫੁੱਲ ਆ ਬਾਈ। ਦੁੱਧ ਬਾਈ ਕਹਿੰਦਾ ਬੌਲਾ ਮੰਨ ਲਿਓ 20 ਕੁ ਲੀਟਰ ਮੰਨ ਲਿਓ, 22 ਲੀਟਰ ਹੈਗਾ ਗਾ, 20 ਲੀਟਰ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲਿਓ, ਭਾਵੇਂ ਕੰਡਾ ਵੀ ਨਾਲ ਹੀ ਚੱਕ ਲਿਆਇਓ ਤਾਂ ਵੀ ਕੋਈ ਚੱਕਰ ਨਹੀਂ। ਤੋਰਾ ਤਾਰਾ ਕਮਾਲ ਦਾ ਬਾਈ।
ਜੇ 20 ਤੋਂ ਘੱਟ ਹੋਵੇ ਆਪਾਂ ਅਗਲੇ ਨੂੰ ਆਉਣ ਜਾਣ ਦਾ ਕਿਰਾਇਆ ਦੇਵਾਂਗੇ।
ਬਹੁਤ ਠੀਕ ਆ ਬਾਈ। ਆਉਣ ਜਾਣ ਦਾ ਬਾਈ ਕਹਿੰਦਾ ਕਿਰਾਇਆ ਦੇਵਾਂਗੇ ਜੇ 20 ਲੀਟਰ ਤੋਂ ਘੱਟ ਨਿਕਲਿਆ ਬਾਈ। ਤੇ ਮੁੱਲ ਕੀ ਆ ਬਾਈ ਜਾਇਜ਼ ਜਰਾ?
1.25 ਲੱਖ ਰੁਪਈਆ ਵੀਰੇ।
ਮਾਨਤਾਨ ਹੋ ਜੂ?
ਹਾਂ, ਹੋ ਜੂ ਥੋੜਾ ਬਹੁਤ ਹੋ ਜੂ।
ਠੀਕ ਆ ਬਾਈ, 1.25 ਲੱਖ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੈੜ ਖੈਰ ਬਹੁਤ ਚੰਗੀ ਆ, ਅੰਤ ਨਹੀਂ ਕੋਈ ਬਈ। ਬਰੀਡ ਵਾਈਜ਼, ਕੱਦ ਵਾਈਜ਼, ਰਾਜੀ ਵਾਈਜ਼ ਤੇ ਦੁੱਧ ਵਾਈਜ਼ ਵੀ ਚੰਗੀ ਆ। ਸਾਰੇ ਪੱਖ ਵੈੜ ਦੇ ਚੰਗੇ ਆ, ਫੇਸ ਫੂਸ ਫੁੱਲ ਚੰਗਾ। ਬੱਚਾ ਦੇਖੋ ਕਿੰਨਾ ਚੰਗਾ ਦਿੱਤਾ, ਜੇ ਕਦੇ ਬੱਚੀ ਹੁੰਦੀ ਬਾਈ ਕੋਈ ਅੰਤ ਹੀ ਨਹੀਂ ਸੀਗਾ। ਪਛਾਂ ਤੋਂ ਵੀ ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ, ਕਿਆ ਬਾਤ।
ਚਾਰੇ ਥਣ ਇੱਕੋ ਜਿਹਾ, ਪੂਰੇ ਗੈਪ ਤੇ। ਚਵਾਈ ਚਵੀ ਚੰਗੀ ਆ ਬਾਈ?
ਉਹ ਜਮਾਂ ਐ ਗੰਨੇ ਵਰਗੀ ਹੈ, ਕਿਸੇ ਚੋਂ ਭੂਰ ਛਿੱਟਾ ਨਹੀਂ ਕੁਛ ਵੀ। ਜੇ ਭੂਰ ਛਿੱਟਾ ਹੋਵੇ, ਗੰਢ ਮਰੋੜੀ ਹੋਵੇ, ਉਹ ਵੀ ਆਪਾਂ ਦੇਣਦਾਰ।
ਬਹੁਤ ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ, 6 ਦੰਦ ਦਾ ਮੂੰਹੋਂ ਪਿਓਰ।
ਦੂਜਾ ਸੂਆ, 6 ਦੰਦ।
ਹਾਂਜੀ।
ਕਦੋਂ ਸੂਈ ਹੈ ਬਾਈ?
ਇਹਨੂੰ 3 ਕੁ ਦਿਨ ਹੋ ਗਏ ਜੀ, ਇਹਨੇ ਆ ਗਿਰ ਜੀ ਵੱਛੀ ਦਿੱਤੀ ਹੈ ਇਹਨੇ।
ਗਿਰ ਵੱਛੀ ਦਿੱਤੀ ਹੈ ਨੇ, ਠੀਕ ਹੈ। 3 ਕੁ ਦਿਨ ਹੋ ਗਏ ਸੂਈ ਨੂੰ। ਕਿੰਨਾ ਬੋਲਾ ਹਾਜ਼ਰ ਹੁਣ?
ਇਹਦੇ ਥੱਲੇ 22 ਕਿਲੋ ਆ ਵੀਰੇ। ਇਹ ਨਾ ਥੋੜੀਆਂ ਜਿਹੀਆਂ ਭਲਾਂ ਵੱਧ ਸੀ, ਕੱਲ ਟੀਕਾ ਲਾਇਆ ਇਹਦੇ ਭਲਾਂ ਲੈਣ ਤੋਂ, ਉਹਦੇ ਨਾਲ ਕੋਈ ਕਿਲੋ 2 ਕਿਲੋ ਇੱਧਰ ਉੱਧਰ ਕਰ ਜੇ ਤਾਂ ਕੋਈ ਕਹਿ ਨਹੀਂ ਸਕਦੇ, ਕਈ ਵਾਰ ਟੀਕੇ ਨਾਲ ਪਸ਼ੂ ਸੁਕਾ ਜਾਂਦਾ ਥੋੜਾ ਜਿਹਾ।
22 ਕਿਲੋ। ਹੂੰ ਹੂੰ ਸਹੀ ਗੱਲ ਆ ਬਾਈ। 22 ਲੀਟਰ ਦੁੱਧ ਜਿਹੜਾ ਕੰਡੇ ਲਾਵਾਂ ਬਾਈ ਤਿਆਰ ਆ। ਫੇਸ ਬੜਾ ਚੰਗਾ, ਫੇਸ ਦੇਖੋ ਬੋਦੀ ਵਾ,
ਕੋਈ ਵੀਰ ਭਰਾ ਕੇ ਮੂੰਹ ਪੱਟ ਕੇ ਵੇਖ ਲੈ, ਪਿਓਰ 6 ਦੰਦ ਹੈ।
ਪਿਓਰ 6 ਦੰਦ ਆ, ਫੁੱਲ ਕੱਦ ਆ, ਸਮੀ ਪਲੀ ਫੁੱਲ ਆ। ਥੋੜੀਆਂ ਭਲਾਂ ਸੀ ਬਾਈ ਕਹਿੰਦਾ ਟੀਕਾ ਲਾ ਤਾ, ਉਹਦਾ ਕਰਕੇ ਕਿਲੋ ਖੰਡ ਭਾਵੇਂ ਘੱਟ ਜੇ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਪੂਰੇ ਗੈਪ ਤੇ ਪੁੱਠੀ ਵਾਲਾ ਥਣ। ਅਡਰ ਬਈ ਕਮਾਲ ਆ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ, ਕਿਆ ਬਾਤ ਆ। ਖੋਲੇ ਬਾਈ, ਤੋਰ ਕੇ ਦਿਖਾ ਦੇ, ਤੋਰਾ ਤਾਰਾ ਦਿਖਾਉਂਦੇ ਆ। ਕੱਦ ਫੁੱਲ ਆ ਬਈ, ਸਮੀ ਪਲੀ ਫੁੱਲ ਆ ਗਈ। ਸੂਈ ਸਵਾਈ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਈ ਗਿਰ ਨਸਲ ਦੀ ਆ। ਹੁਣ ਇਹਦੀ ਚਵਾਈ ਹੋਈ ਵੀ ਆ, ਤਕਰੀਬਨ 12 ਕੁ ਵੱਜਣ ਵਾਲੇ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲਿਆ। ਕੀ ਮੁੱਲ ਆ ਬਾਈ ਇਹਦਾ ਜਾਇਜ਼?
ਇਹਦਾ 1,20,000 ਆ ਬਾਈ।
1,20,000 ਰੁਪਇਆ। ਮਾਣ ਤਾਨ ਹੋ ਜੂ?
ਹਾਂ, ਕਰ ਦਿਆਂਗੇ ਥੋੜਾ ਬਹੁਤ, ਪਰ ਇਹ ਦੁੱਧ 30 ਤੋਂ ਬਾਹਰ ਜਾਊਗੀ ਇਹ ਵੱਛੀ।
ਠੀਕ ਆ ਬਾਈ। ਠੀਕ ਆ ਬਾਈ। ਦੁੱਧ ਬਾਈ ਕਹਿੰਦਾ 30 ਤੋਂ ਬਾਹਰ ਦੇ ਦੂਗੀ ਬਾਈ, ਤੇ ਚੰਗੇ ਬੌਲੇ ਤੋਂ ਸਟਾਰਟ ਹੋਈ ਆ। ਮੁੱਲ ਬਾਈ ਜਾਇਜ਼ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।